ਸਾਥੀਓ, ਕੱਲ ਪੰਜਾਬ ਕੈਬਨਿਟ ਨੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਇੱਕ ਫੈਸਲਾ ਕੀਤਾ, ਜਿਸ ਦੇ ਵਿੱਚ ਜਿੰਨੀਆਂ ਲੋਕਲ ਹਾਊਸਿੰਗ ਅਥਾਰਟੀਆਂ ਨੇ, ਜਿਵੇਂ ਕਿ ਗਮਾਡਾ, ਗਲਾਡਾ, ਜੀਡੀਏ, ਉਹਨਾਂ ਦਾ ਚੇਅਰਮੈਨ ਹੈ ਜਿਹੜਾ, ਉਹ ਮੁੱਖ ਮੰਤਰੀ ਸਾਹਿਬ ਨੇ ਆਪਣੀ ਜਗ੍ਹਾ ਉਹ ਪੰਜਾਬ ਦੇ ਚੀਫ ਸੈਕਟਰੀ ਨੂੰ ਬਣਾਇਆ। ਉਸ ਸਮੇਂ ਤੋਂ ਹੀ ਵਿਰੋਧੀ ਪਾਰਟੀਆਂ ਔਰ ਖਾਸ ਤੌਰ ਤੇ ਕਾਂਗਰਸ ਦੇ ਬਾਜਵਾ ਸਾਹਿਬ ਔਰ Raja ਵੜਿੰਗ, ਉਹ ਇਹ ਭਰਮ ਫੈਲਾਉਣ ਦੀ, ਇਹ ਕੂੜ ਪ੍ਰਚਾਰ ਕਰ ਰਹੇ ਨੇ ਕਿ ਜੀ ਇਹਦੇ ਨਾਲ ਮੁੱਖ ਮੰਤਰੀ ਦੀ ਅਥਾਰਟੀ ਨੂੰ ਜਿਹੜਾ ਉਹ ਡਾਇਲਿਊਟ ਕੀਤਾ ਗਿਆ। ਮੈਂ ਇਹਨਾਂ ਮੇਰੇ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਚੀਫ ਸੈਕਟਰੀ ਸਭ ਤੋਂ ਉੱਚ ਅਹੁਦਾ ਹੈ। 33 ਸਾਲ ਦੀ ਸਰਵਿਸ ਮੌਜੂਦਾ ਚੀਫ ਸੈਕਟਰੀ ਦੀ ਪੰਜਾਬ ਨੂੰ ਰਹੀ ਹੈ ਤੇ ਇਹਨਾਂ ਅਥਾਰਟੀਆਂ ਦੇ ਵਿੱਚ ਸ਼ਾਮਲ ਕਿਹਨੂੰ ਕੀਤੇ ਗਿਆ? ਉਹਨਾਂ ਹੀ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਔਰ ਮਿਊਨਿਸਪਲ ਕਮਿਸ਼ਨਰਸ ਨੂੰ। ਮੇਰਾ ਸਵਾਲ ਇਹਨਾਂ ਨੂੰ ਇਹ ਹੈ ਕਿ ਉਹ ਲੋਕ ਜਿਹੜੇ ਕਿ ਸੰਵਿਧਾਨਿਕ ਅਹੁਦੇ ਦੇ ਉੱਪਰ ਬੈਠੇ ਨੇ, ਪੰਜਾਬ ਦੀ ਸੇਵਾ ਕਰ ਰਹੇ ਨੇ, ਪੂਰੀ ਇਮਾਨਦਾਰੀ ਦੇ ਨਾਲ ਕਰ ਰਹੇ ਨੇ, ਜੇ ਤੁਸੀਂ ਉਹਨਾਂ ਅਹੁਦਿਆਂ ਦੇ ਉੱਪਰ ਉਂਗਲਾਂ ਉਠਾਓਗੇ ਤੇ ਇਹ ਤੁਸੀਂ ਆਪਦੀ ਸਿਆਸੀ ਰੋਟੀਆਂ ਸੇਕਣ ਦੇ ਲਈ ਤੁਸੀਂ ਪੰਜਾਬ ਦਾ ਨੁਕਸਾਨ ਕਰ ਰਹੇ ਹੋ। ਔਰ ਫਿਰ ਉਸ ਤੋਂ ਬਾਅਦ ਇਹਨਾਂ ਅਥਾਰਟੀਆਂ ਦੇ ਉੱਪਰ ਜਿਹੜੀ ਮੇਨ ਅਥਾਰਟੀ ਹੈ ਪੂਡਾ, ਉਹਦਾ ਬੋਰਡ ਦੇ ਚੇਅਰਮੈਨ ਵੀ ਔਰ ਅਥਾਰਟੀ ਦੇ ਚੇਅਰਮੈਨ ਵੀ ਉਹ ਮੁੱਖ ਮੰਤਰੀ ਪੰਜਾਬ ਹੀ ਰਹਿਣਗੇ। ਔਰ ਫਿਰ ਜੋ ਉਹ ਲੋਕਲ ਅਥਾਰਟੀਆਂ ਫੈਸਲੇ ਕਰਨਗੀਆਂ, ਉਹ ਫਿਰ ਮੁੜ ਕੇ ਦੁਬਾਰਾ ਪੰਜਾਬ ਕੈਬਨਿਟ ਦੇ ਵਿੱਚ ਆਉਣਗੇ, ਜਿਹਦੇ ਹੈੱਡ ਫਿਰ ਦੁਬਾਰਾ ਪੰਜਾਬ ਦੇ ਮੁੱਖ ਮੰਤਰੀ ਹੋਣਗੇ। ਸੋ ਮੇਰੇ ਕਹਿਣ ਦਾ ਮਤਲਬ ਕਿ ਲੋਕਾਂ ਨੂੰ ਸਿਰਫ ਔਰ ਸਿਰਫ ਗੁੰਮਰਾਹ ਕਰਨਾ, ਬੇਵਕੂਫ ਬਣਾਉਣਾ ਅੱਜ ਵਿਰੋਧੀ ਪਾਰਟੀਆਂ ਦਾ ਔਰ ਕਾਂਗਰਸ ਪਾਰਟੀ ਦਾ ਕੰਮ ਬਣ ਚੁੱਕਿਆ ਤੇ ਜਿਹਦੇ ਜ਼ਰੀਏ ਇਹ ਆਪਦੀ ਖਤਮ ਹੋ ਚੁੱਕੀ ਰਾਜਨੀਤੀ ਨੂੰ ਚਮਕਾਉਣਾ ਚਾਹੁੰਦੇ ਨੇ। ਪਰ ਇਸ ਤਰੀਕੇ ਦੇ ਭਰਮ ਭੁਲੇਖਿਆਂ ਦੇ ਨਾਲ, ਇਸ ਤਰੀਕੇ ਦੇ ਕੂੜ ਪ੍ਰਚਾਰ ਦੇ ਨਾਲ, ਇਸ ਤਰੀਕੇ ਦੇ ਝੂਠ ਦੇ ਨਾਲ ਇਹ ਪੰਜਾਬ ਦਾ ਨੁਕਸਾਨ ਕਰ ਰਹੇ ਨੇ। ਸੋ ਮੈਂ ਕਿਰਪਾ ਕਰਕੇ ਇਹਨਾਂ ਨੂੰ ਬੇਨਤੀ ਕਰੂੰਗਾ ਕਿ ਇਹੋ ਜਿਹਾ ਬੇਤੁਕੀਆਂ, ਵਾਹੀਆਤ, ਬਿਨਾਂ ਸਿਰ ਪੈਰ ਦੀਆਂ ਗੱਲਾਂ ਨੇ ਜਿਹੜੀਆਂ, ਕੂੜ ਪ੍ਰਚਾਰ ਹੈ ਜਿਹੜਾ, ਉਹਨੂੰ ਬੰਦ ਕਰੋ ਤੇ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਪੂਰੀ ਇਮਾਨਦਾਰੀ ਤੇ ਤਨਦੇਹੀ ਦੇ ਨਾਲ ਪੰਜਾਬ ਦੀ ਸੇਵਾ ਔਰ ਕੰਮ ਕਰ ਰਹੀ ਹੈ ਤੇ ਸਾਨੂੰ ਸਾਡੇ ਕੰਮ ਤੇ ਕਨਸੈਂਟਰੇਟ ਕਰਨ ਦਿਓ। ਇਹੋ ਜਿਹੇ ਭਰਮ ਭੁਲੇਖਿਆਂ ਦੇ ਵਿੱਚ ਪੰਜਾਬ ਦੇ ਲੋਕ ਤੁਹਾਡੇ ਨਹੀਂ ਆਉਣੇ ਹੈਗੇ। ਸਾਥੀਓ, ਕੱਲ ਪੰਜਾਬ ਕੈਬਨਿਟ ਨੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਇੱਕ ਫੈਸਲਾ ਕੀਤਾ, ਜਿਸ ਦੇ ਵਿੱਚ ਜਿੰਨੀਆਂ ਲੋਕਲ ਹਾਊਸਿੰਗ ਅਥਾਰਟੀਆਂ ਨੇ, ਜਿਵੇਂ ਕਿ ਗਮਾਡਾ, ਗਲਾਡਾ, ਜੀਡੀਏ, ਉਹਨਾਂ ਦਾ ਚੇਅਰਮੈਨ ਹੈ ਜਿਹੜਾ, ਉਹ ਮੁੱਖ ਮੰਤਰੀ ਸਾਹਿਬ ਨੇ ਆਪਣੀ ਜਗ੍ਹਾ ਉਹ ਪੰਜਾਬ ਦੇ ਚੀਫ ਸੈਕਟਰੀ ਨੂੰ ਬਣਾਇਆ। ਉਸ ਸਮੇਂ ਤੋਂ ਹੀ ਵਿਰੋਧੀ ਪਾਰਟੀਆਂ ਔਰ ਖਾਸ ਤੌਰ ਤੇ ਕਾਂਗਰਸ ਦੇ ਬਾਜਵਾ ਸਾਹਿਬ ਔਰ Raja ਵੜਿੰਗ, ਉਹ ਇਹ ਭਰਮ ਫੈਲਾਉਣ ਦੀ, ਇਹ ਕੂੜ ਪ੍ਰਚਾਰ ਕਰ ਰਹੇ ਨੇ ਕਿ ਜੀ ਇਹਦੇ ਨਾਲ ਮੁੱਖ ਮੰਤਰੀ ਦੀ ਅਥਾਰਟੀ ਨੂੰ ਜਿਹੜਾ ਉਹ ਡਾਇਲਿਊਟ ਕੀਤਾ ਗਿਆ। ਮੈਂ ਇਹਨਾਂ ਮੇਰੇ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਚੀਫ ਸੈਕਟਰੀ ਸਭ ਤੋਂ ਉੱਚ ਅਹੁਦਾ ਹੈ। 33 ਸਾਲ ਦੀ ਸਰਵਿਸ ਮੌਜੂਦਾ ਚੀਫ ਸੈਕਟਰੀ ਦੀ ਪੰਜਾਬ ਨੂੰ ਰਹੀ ਹੈ। ਤੇ ਇਹਨਾਂ ਅਥਾਰਟੀਜ਼ ਦੇ ਵਿੱਚ ਸ਼ਾਮਲ ਕਿਹਨੂੰ ਕੀਤੇ ਗਿਆ? ਉਹਨਾਂ ਹੀ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਔਰ ਮਿਊਨਿਸਪਲ ਕਮਿਸ਼ਨਰਸ ਨੂੰ। ਮੇਰਾ ਸਵਾਲ ਇਹਨਾਂ ਨੂੰ ਇਹ ਹੈ ਕਿ ਉਹ ਲੋਕ ਜਿਹੜੇ ਕਿ ਸੰਵਿਧਾਨਿਕ ਅਹੁਦਿਆਂ ਦੇ ਉੱਪਰ ਬੈਠੇ ਨੇ, ਪੰਜਾਬ ਦੀ ਸੇਵਾ ਕਰ ਰਹੇ ਨੇ, ਪੂਰੀ ਇਮਾਨਦਾਰੀ ਦੇ ਨਾਲ ਕਰ ਰਹੇ ਨੇ, ਜੇ ਤੁਸੀਂ ਉਹਨਾਂ ਅਹੁਦਿਆਂ ਦੇ ਉੱਪਰ ਉਂਗਲਾਂ ਉਠਾਓਗੇ ਤੇ ਇਹ ਤੁਸੀਂ ਆਪਦੀ ਸਿਆਸੀ ਰੋਟੀਆਂ ਸੇਕਣ ਦੇ ਲਈ ਤੁਸੀਂ ਪੰਜਾਬ ਦਾ ਨੁਕਸਾਨ ਕਰ ਰਹੇ ਹੋ। ਔਰ ਫਿਰ ਉਸ ਤੋਂ ਬਾਅਦ ਇਹਨਾਂ ਅਥਾਰਟੀਜ਼ ਦੇ ਉੱਪਰ ਜਿਹੜੀ ਮੇਨ ਅਥਾਰਟੀ ਹੈ ਪੂਡਾ, ਉਹਦਾ ਬੋਰਡ ਦੇ ਚੇਅਰਮੈਨ ਵੀ ਔਰ ਅਥਾਰਟੀ ਦੇ ਚੇਅਰਮੈਨ ਵੀ ਉਹ ਮੁੱਖ ਮੰਤਰੀ ਪੰਜਾਬ ਹੀ ਰਹਿਣਗੇ। ਔਰ ਫਿਰ ਜੋ ਉਹ ਲੋਕਲ ਅਥਾਰਟੀਜ਼ ਫੈਸਲੇ ਕਰਨਗੀਆਂ, ਉਹ ਫਿਰ ਮੁੜ ਕੇ ਦੁਬਾਰਾ ਪੰਜਾਬ ਕੈਬਨਿਟ ਦੇ ਵਿੱਚ ਆਉਣਗੇ, ਜਿਹਦੇ ਹੈੱਡ ਫਿਰ ਦੁਬਾਰਾ ਪੰਜਾਬ ਦੇ ਮੁੱਖ ਮੰਤਰੀ ਹੋਣਗੇ। ਸੋ ਮੇਰੇ ਕਹਿਣ ਦਾ ਮਤਲਬ ਕਿ ਲੋਕਾਂ ਨੂੰ ਸਿਰਫ ਔਰ ਸਿਰਫ ਗੁੰਮਰਾਹ ਕਰਨਾ, ਬੇਵਕੂਫ ਬਣਾਉਣਾ ਅੱਜ ਵਿਰੋਧੀ ਪਾਰਟੀਆਂ ਦਾ ਔਰ ਕਾਂਗਰਸ ਪਾਰਟੀ ਦਾ ਕੰਮ ਬਣ ਚੁੱਕਿਆ ਤੇ ਜਿਹਦੇ ਜ਼ਰੀਏ ਇਹ ਆਪਦੀ ਖਤਮ ਹੋ ਚੁੱਕੀ ਰਾਜਨੀਤੀ ਨੂੰ ਚਮਕਾਉਣਾ ਚਾਹੁੰਦੇ ਨੇ। ਪਰ ਇਸ ਤਰੀਕੇ ਦੇ ਭਰਮ ਭੁਲੇਖਿਆਂ ਦੇ ਨਾਲ, ਇਸ ਤਰੀਕੇ ਦੇ ਕੂੜ ਪ੍ਰਚਾਰ ਦੇ ਨਾਲ, ਇਸ ਤਰੀਕੇ ਦੇ ਝੂਠ ਦੇ ਨਾਲ ਇਹ ਪੰਜਾਬ ਦਾ ਨੁਕਸਾਨ ਕਰ ਰਹੇ ਨੇ। ਸੋ ਮੈਂ ਕਿਰਪਾ ਕਰਕੇ ਇਹਨਾਂ ਨੂੰ ਬੇਨਤੀ ਕਰੂੰਗਾ ਕਿ ਇਹੋ ਜਿਹਾ ਬੇਤੁਕੀਆਂ, ਵਾਹੀਆਤ, ਬਿਨਾਂ ਸਿਰ ਪੈਰ ਦੀਆਂ ਗੱਲਾਂ ਨੇ ਜਿਹੜੀਆਂ, ਕੂੜ ਪ੍ਰਚਾਰ ਹੈ ਜਿਹੜਾ, ਉਹਨੂੰ ਬੰਦ ਕਰੋ ਤੇ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਪੂਰੀ ਇਮਾਨਦਾਰੀ ਤੇ ਤਨਦੇਹੀ ਦੇ ਨਾਲ ਪੰਜਾਬ ਦੀ ਸੇਵਾ ਔਰ ਕੰਮ ਕਰ ਰਹੀ ਹੈ ਤੇ ਸਾਨੂੰ ਸਾਡੇ ਕੰਮ ਤੇ ਕਨਸੈਂਟਰੇਟ ਕਰਨ ਦਿਓ। ਇਹੋ ਜਿਹੇ ਭਰਮ ਭੁਲੇਖਿਆਂ ਦੇ ਵਿੱਚ ਪੰਜਾਬ ਦੇ ਲੋਕ ਤੁਹਾਡੇ ਨਹੀਂ ਆਉਣੇ ਹੈਗੇ।